ਗਨੇਰੀਆਂ, ਗਨੇਰੀਆਂ, ਗਨੇਰੀਆਂ ਵੇ ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ ਵੇ ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਗਨੇਰੀਆਂ, ਗਨੇਰੀਆਂ, ਗਨੇਰੀਆਂ ਨੀ ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ ਨੀ ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ। ਗਨੇਰੀਆਂ, ਗਨੇਰੀਆਂ, ਗਨੇਰੀਆਂ ਵੇ ਵੀਰਾ ਕਿਤੇ ਭੁੱਲ ਨਾ ਜਾਵੀਂ, ਚਿੱਟਾ ਚੌਂਤਰਾ ਗੁਲਾਬੀ ਕੰਧਾਂ ਮੇਰੀਆਂ ਵੇ ਵੀਰਾ ਕਿਤੇ ਭੁੱਲ ਨਾ ਜਾਵੀਂ, ਚਿੱਟਾ ਚੌਂਤਰਾ ਗੁਲਾਬੀ ਕੰਧਾਂ ਮੇਰੀਆਂ। ਗਨੇਰੀਆਂ, ਗਨੇਰੀਆਂ, ਗਨੇਰੀਆਂ ਵੇ ਵੀ ਰੋਈਏ ਰੋਈਏ ਆਜੀਂ ਵੀਰ ਨਾ, ਚਿੱਟਾ ਚੌਂਤਰਾ ਗੁਲਾਬੀ ਕੰਧਾਂ ਮੇਰੀਆਂ ਵੇ ਰੋਈਏ ਰੋਈਏ ਆਜੀਂ ਵੀਰ ਨਾ, ਚਿੱਟਾ ਚੌਂਤਰਾ ਗੁਲਾਬੀ ਕੰਧਾਂ ਮੇਰੀਆਂ। ਮਹਿੰਦੀ, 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 ਕੱਲਾ ਨਾ ਜਾਈਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਕੱਲਾ ਨਾ ਜਾਈਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਮਹਿੰਦੀ, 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 ਜੱਟਾਂ ਦੇ ਪੁੱਤ ਸ਼ੇਰਾਂ ਨੂੰ ਕਾਟੋ ਕੁਝ ਨਾ ਕਹਿੰਦੀ। ਜੱਟਾਂ ਦੇ ਪੁੱਤ ਸ਼ੇਰਾਂ ਨੂੰ ਕਾਟੋ ਕੁਝ ਨਾ ਕਹਿੰਦੀ। ਸਭ ਤੋਂ ਪਿਆਰੀ ਏ ਛੋਟੀ ਏ ਨਣਦੇ, ਸਭ ਤੋਂ ਪਿਆਰੀ ਏ ਛੋਟੀ ਏ ਨਣਦੇ, ਤੇਥੋਂ ਪਿਆਰਾ ਤੇਰਾ ਵੀਰ ਨੀ, ਜਦ ਗੱਲਾਂ ਕਰਦਾ ਹੱਸੇ ਦੰਦਾਂ ਦਾ ਪੀੜ ਨੀ, ਜਦ ਗੱਲਾਂ ਕਰਦਾ ਹੱਸੇ ਦੰਦਾਂ ਦਾ ਪੀੜ। ਸਭ ਤੋਂ ਪਿਆਰੀ ਏ ਛੋਟੀ ਏ ਨਣਦੇ, ਸਭ ਤੋਂ ਪਿਆਰੀ ਏ ਛੋਟੀ ਏ ਨਣਦੇ, ਤੇਥੋਂ ਪਿਆਰਾ ਤੇਰਾ ਵੀਰ ਨੀ, ਜਦ ਗਾਲਾਂ ਦਿੰਦਾ ਡਿੱਗਦਾ ਅੱਖਾਂ ਚੋਂ ਨੀਰ ਨੀ, ਜਦ ਗਾਲਾਂ ਦਿੰਦਾ ਡਿੱਗਦਾ ਅੱਖਾਂ ਚੋਂ ਨੀਰ।